ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਪੂਲੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਤੇਲ ਬਲਤੇਜ ਸਿੰਘ ਦੇ ਘਰੇ ਖੜੇ ਆ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਚੰਗੀ ਪਲੂਣ ਗੱਭਣ ਝੋਟੀ ਦਿਖਾ ਰਹੇ ਆ। ਫੇਸ ਕੁਆਲਿਟੀ ਵਗੈਰਾ ਤੇ ਸਿੰਗਾਂ ਦੀ ਬਣਤਰ ਆ ਜਿਹੜੀ ਤੁਸੀਂ ਚੈੱਕ ਕਰ ਲਓ। ਚੰਗੀ ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ ਸੋਹਣੀ ਆ, ਬਾਕੀ ਬੇਲ ਫੁੱਲ ਆ, ਕੱਦ ਕਾਠ ਫੁੱਲ ਆ, ਚੰਗੀ ਸੰਭੀ ਭਲੀ ਆ, ਰਾਜੀ ਆ, ਪਿੱਠ ਪੁੜੇ ਦੀ ਚੰਗੀ ਹੈਗੀ। ਬਾਕੀ ਹਵਾਨਾ ਜਿਹੜਾ ਹਜੇ ਤਿਆਰ ਕਰਦੀ ਆਉਂਦੀ ਆ, ਭਲਾਂ ਪਾਉਣੀਆਂ ਸ਼ੁਰੂ ਕਰਤੀਆਂ। ਕੈਮਰੇ ਤੋਂ ਜ਼ਰੂਰ ਡਰਦੀ ਹੈਗੀ, ਬਾਕੀ ਕੱਲਾ ਕੱਲਾ ਨਿਖੜਵਾ ਥਣ ਆ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਝੋਟੀ ਤੋਰ ਕੇ ਦਿਖਾਉਣੇ ਆ, ਬਾਕੀ ਜਿਹੜੀ ਗੱਲਬਾਤ ਆ ਬਾਈ ਬਲਤੇਜ ਨਾਲ ਕਰਾਂਗੇ। ਤੋਰਿਓ ਬਾਈ। ਬਾਕੀ ਬਾਈ ਆਪਾਂ ਫੇਰ ਕਹਿੰਦੇ ਆ ਕੱਦ ਕਾਠ ਚੰਗਾ ਗਾ, ਬਾਕੀ ਸੰਭੀ ਪਲੀ ਆ, ਘਰੇਲੂ ਝੋਟੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ ਗਾ। ਪਿੱਠ ਪੁੜੇ ਦੀ ਚੰਗੀ ਹੈਗੀ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਬਾਈ। ਤੋਰ ਲਓ, ਤੋਰ ਲਓ, ਤਲੇਰਾ ਚੱਕ ਲਾ ਬਾਈ, ਪੈਰ ਚ ਪਊ। ਤੋਰ ਲਓ, ਤੋਰ ਲਓ ਕੋਈ। ਬਾਕੀ ਤੁਸੀਂ ਇੱਧਰ ਇੱਧਰ ਲੈ ਜਾਓ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਬਾਈ। ਕੋਈ ਨਹੀਂ, ਬੰਨ ਲਓ, ਬੰਨ ਲਓ, ਕੋਈ ਗੱਲ ਨਹੀਂ, ਇੱਥੇ ਬੰਨ ਦੇ, ਕੋਈ ਗੱਲ ਨਹੀਂ, ਬੰਨ ਲਓ, ਬੰਨ ਲਓ, ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਆਪਾਂ ਪਿੱਛੇ ਤੋਂ ਜਿਹੜੀ ਇਹਦੀ ਅਡਰ ਕੁਆਲਿਟੀ ਚੈੱਕ ਕਰਾ ਦਿੰਨੇ ਆ। ਪਿੱਛੋਂ ਤਿਆਰ ਹੁੰਦੀ ਆਉਂਦੀ ਆ, ਕੱਲਾ ਕੱਲਾ ਨਿਖੜਵਾ ਥਣ ਆ। ਬਾਕੀ ਜਿਹੜੀ ਪੂਰੀ ਗੱਲਬਾਤ ਆਪਾਂ ਬਾਈ ਬਲਤੇਜ ਨਾਲ ਕਰਾਵਾਂਗੇ। ਆਓ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨੰਬਰ ਦੱਸੋ।
ਸਤਾਨਵੇਂ ਅੱਠ ਸੌ ਇੱਕ ਜ਼ੀਰੋ ਛੇ ਹਜ਼ਾਰ ਤਿੰਨ।
ਠੀਕ ਹੈ। ਜਿਹੜੀ ਆਪਾਂ ਝੋਟੀ ਦਿਖਾ ਰਹੇ, ਕਿੰਨੇ ਕੁ ਦਿਨ ਰਹਿੰਦਾ ਜੀ ਇਹ ਸੂਣ ਦੇ?
ਇਹਦੇ ਮੇਰੇ ਖਿਆਲ ਪੰਜ ਸੱਤ ਦਿਨ ਹੋਣਗੇ।
ਪੰਜ ਸੱਤ ਦਿਨ ਦੀ ਕੱਚੀ ਆ ਮੰਨ ਲਓ ਜੀ।
ਹਾਂਜੀ ਹਾਂਜੀ।
ਤੇ ਜੇ ਆਪਾਂ ਇਹਦੇ ਮੰਨ ਲਓ ਮਦਰ ਮਿਲਕ ਰਿਕਾਰਡ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਸੀ ਉਹ ਥੱਲੇ?
ਉਹਦੇ ਥੱਲੇ ਸੋਲਾਂ ਤੋਂ ਸਤਾਰਾਂ ਲੀਟਰ ਸੀ।
ਆਪਣੇ ਘਰ ਦੀ ਝੋਟੀ ਆ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਅੰਦਾਜ਼ੇ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਉਮਰ ਮੇਰਾ ਖਿਆਲ ਸਾਢੇ ਕੁ ਤਿੰਨ ਚਾਰ ਸਾਲ ਦੇ ਨੇੜੇ ਹੋਊ।
ਸਾਢੇ ਤਿੰਨ ਸਾਲ, ਸਾਢੇ ਕੁ ਤਿੰਨ ਸਾਲ ਇਹਦੀ ਉਮਰ ਆ। ਬਾਕੀ ਜਿਹੜਾ ਮਦਰ ਮਿਲਕ ਰਿਕਾਰਡ ਆ, ਬਾਈ ਕਹਿੰਦਾ ਵੀ ਸੋਲਾਂ ਕੁ ਲੀਟਰ ਦਾ ਅੰਦਾਜ਼ਾ ਸੀਗਾ ਤੇ ਪੰਜ ਸੱਤ ਦਿਨਾਂ ਦੀ ਕੱਚੀ ਆ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਤੀਹ, ਕੋਈ ਮਾਣ ਤਾਣ?
ਕਰਦਾ ਮੌਕੇ ਤੇ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ ਬਾਈ ਨੇ ਇਹਦੀ ਡਿਮਾਂਡ ਰੱਖਿਆ ਕਿ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਲੈਣ ਦੇਣ ਦੀ ਬਸ ਕਰਨਾ।
ਠੀਕ ਹੈ ਜੀ। ਬਾਕੀ ਤੁਸੀਂ ਫੇਸ ਕੁਆਲਿਟੀ ਵਗੈਰਾ ਤੇ ਸਿੰਗਾਂ ਦੀ ਬਣਤਰ ਵਗੈਰਾ ਦੁਬਾਰੇ ਚੈੱਕ ਕਰ ਲਓ। ਜਿਹੜੇ ਵੀ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਬਾਈ ਬਲਤੇਜ ਨਾਲ ਸੰਪਰਕ ਕਰ ਲਿਓ। ਤੇ ਜੇ ਕਿਸੇ ਵੀਰ ਨੇ ਹੋਰ ਇਦਾਂ ਦੀ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌਂ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।